ਭਾਵੁਕ ਹੋ ਗਏ ਆ।
ਰੋਣਾ ਨਹੀਂ ਹੈਗਾ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਵਾਂਗੇ।
ਉਹ ਦੁਖੀਆ
ਕੋਈ ਨਾ, ਕੋਈ ਨਾ।
ਦੋਵੇਂ ਗੋਡੇ
ਓ
ਰਾਤ ਉਹ ਖਤੇੜਾ ਬਾਹਰ ਸੁੱਤੇ ਪਾਣੀ ਚ ਤੇ ਸਾਡੀ ਦੀ ਸਹਾਇਤਾ।
ਲਿਆ ਡਿੰਪਲ, ਡਿੰਪਲ,
ਹੁਣ ਸਾਨੂੰ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜੀ ਆ ਤੁਸੀਂ, ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਆਂ ਜਦੋਂ ਗਾਉਂਦੇ ਆ।
ਅਸੀਂ ਗਰੀਬ, ਤੁਸੀਂ ਸਾਡੇ ਪੁੱਤ, ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਕੋਈ ਨਾ, ਇਹ ਵਕਤ ਹੈਗਾ, ਇਹ ਵਕਤ, ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ।
ਤੁਸੀਂ ਆਉਂਦੇ
ਲਓ, ਆ ਲਓ,
ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ। ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ।
ਤੁਹਾਡੀ ਬਹੁਤ ਬਹੁਤ
ਬਸ ਬਸ, ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ,
ਸੋ ਬਹੁਤ ਹੀ ਦਰਿਆ ਦਿਲ ਇਨਸਾਫ, ਆਪਾਂ ਖੁਦ ਭਾਵੁਕ ਹੋ ਗਏ ਆ ਵੀ ਜਿਵੇਂ ਕਹਿੰਦੇ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ।
ਰੋਣਾ ਨਹੀਂ,
ਮਹਾਰਾਜ।
ਸੋ ਮਾਤਾ ਜੀ ਭਾਵੁਕ ਹੋ ਗਏ ਆ, ਸ਼ਬਦ ਨਹੀਂ ਕੋਈ।
ਕੋਈ ਨਾ, ਕੋਈ ਆ ਲਓ। ਕਿਹੜਾ ਪਿੰਡ ਹੈ ਇਹ?
ਖਿੱਚ ਲੈਂਦਾ ਆਪਣੇ ਆਪਣਾ ਫੋਨ ਦੇ ਦੇ ਇਹਨੂੰ। ਧਿਆਨ ਨਾਲ ਬਾਈ, ਗਰਮ ਹੋਣਾ। ਮੁੰਡੇ ਜਿਹੜੇ ਨੇ ਉਸ ਇਲਾਕੇ ਤੋਂ ਏਡੀ ਦੂਰੋਂ ਆ ਕੇ ਪਸ਼ੂਆਂ ਦਾ ਸਾਰਾ।
ਇਹਨਾਂ ਦਾ ਬੜਾ ਧੰਨਵਾਦ ਹੈ ਵੀ ਤੁਹਾਡੇ ਤਾਂ ਅਸੀਂ ਪੈਰਾਂ ਵਰਗੇ ਵੀ ਨਹੀਂ ਹੈਗੇ, ਤੁਸੀਂ ਇੰਨੀ ਸੇਵਾ ਕਰ ਰਹੇ ਹੋ।
ਨਹੀਂ ਨਹੀਂ ਨਹੀਂ, ਉਹ ਮਾਲਕ ਦੀ ਕਿਰਪਾ
ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਚਲੋ ਜੀ, ਸੋ ਨਿਹਾਲ।
ਚਲੋ ਪਾਣੀ ਘੁੱਟ ਘੁੱਟ ਪੀ ਜਾਓ। ਚਲੋ ਬੰਬੀ ਤੇ ਹੈ ਨੀ ਗੀ, ਮੋਟਰ ਤੇ ਹੈ ਨੀ ਗੀ, ਨਲਕੇ ਦਾ ਪਾਣੀ ਹੈਗਾ ਜੇ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਤੁਸੀਂ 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 ਭਾਵੁਕ ਨਾ ਹੋਵੋ, ਕੋਈ ਨਾ, ਸਭ ਕੁਝ ਠੀਕ ਹੋ ਜਾਣਾ, ਸਭ ਕੁਝ ਠੀਕ ਹੋ ਜਾਣਾ, ਸਭ ਕੁਝ ਠੀਕ ਹੋ ਜਾਣਾ।
ਮੋਟਰ ਤੇ ਹੈ ਨੀ, ਨਲਕੇ ਦਾ ਪਾਣੀ ਹੈ, ਨਲਕੇ ਦਾ ਪਾਣੀ ਤੁਹਾਨੂੰ।
ਅਸੀਂ ਆਉਂਦੇ ਜਾਂਦੇ ਰਵਾਂਗੇ ਤੁਹਾਡੇ ਕੋਲੇ।
ਆਇਓ ਜੀ, ਆਇਓ ਪੁੱਤ।
ਆ ਫੜਾਈ,
ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ
ਆ ਲਓ, ਇੱਕ ਆ ਵੀ ਸੂਟ ਰੱਖ ਲਓ।
ਤੁਹਾਨੂੰ।
ਠੀਕ ਠੀਕ ਹੈ ਜੀ। ਕੋਈ ਨਾ, ਮੈਂ ਤੁਹਾਡਾ ਫੋਨ ਤੇ ਕੁਝ ਕਰੂੰਗਾ, ਠੀਕ ਹੈ ਭੈਣ ਜੀ? ਹਾਂ, ਤੁਹਾਨੂੰ ਪਾਵਾਂਗਾ ਪੈਸੇ।
ਜੀ ਮੇਰਾ ਬਜ਼ੁਰਗ ਜੀ, ਘਰ ਦੀ ਗਰੀਬੀ, ਘਰ ਦਾ ਮੇਰਾ ਵਿਚਾਰਾ ਸਿੱਧਾ ਸੀ ਤੇ ਗਰੀਬੀ ਹੀ ਘਰ ਵਿੱਚ, ਨਹੀਂ ਉਦੋਂ ਬੱਚੇ ਨਿੱਕੇ ਨਿੱਕੇ ਸੀ।
ਹਾਏ ਹਾਏ,
ਹਾਂਜੀ, ਵਾਹ, ਸੱਤ ਸੌ ਰੁਪਈਆ ਸਾਰਾ ਦਿੱਤਾ ਸੀ ਬੈਂਕ ਉਹਨੇ।
ਡਿੰਪਲ, ਆ ਲਓ ਸਰ।
ਨਹੀਂ ਸਰ, ਪਿੱਛੇ ਗੁਰਦੁਆਰਾ ਤਿੰਨੇ ਕਮਰੇ ਢਹਿ ਗਏ।
ਇਹਦਾ ਕੋਈ ਬ- ਸਮਾਨ ਹੋਰ ਫਜ਼ੂਲ ਨਾ ਖਰਚਿਓ ਪੈਸੇ।
ਇਹਦੇ ਵਿੱਚ ਡਿਨਰ ਸੈੱਟ ਹੈ।
ਹਾਂਜੀ ਹਾਂਜੀ ਹਾਂ।
ਇਹਦੇ ਵਿੱਚ ਡਿਨਰ ਹੈ, ਇਹਦੇ ਵਿੱਚ ਕੰਬਲ ਹੈ, ਸੂਟ ਹੈ, ਠੀਕ ਹੈ। ਹਾਂ, ਇੱਕ ਸੂਟ ਕੋਈ ਹੋਰ ਵੀ ਲਿਆ, ਦੂਸਰਾ ਜੈਂਟਸ ਕੁੜਤਾ ਪਜਾਮਾ।
ਆਪਾਂ ਐਂਡ ਤੇ ਕਰ ਲਾਂਗਾ। ਹਲਾ ਥੱਲੇ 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 ਥੱਲੇ।
ਤੇ ਤੁਸੀਂ ਦੇਖ ਰਹੇ ਹੋ Punjab ਪਾਵਰ News ਤੇ ਬੜੀ ਹੀ ਨੇਕ ਰੂਹ ਜਿਹੜੇ ਫ਼ਿਰੋਜ਼ ਖਾਨ ਸਾਹਿਬ ਖੁਦ ਜਿਹੜੇ ਆ ਡੇਰਾ ਬਾਬਾ ਨਾਨਕ ਦੇ ਜਿਹੜੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਿਹੜੇ ਆ ਉਹ ਲੋੜਵੰਦ ਲੋਕਾਂ ਨੂੰ ਜਿਹੜਾ ਆ ਸਮਾਨ ਵੰਡ- ਹਾਂਜੀ, ਹਾਂ, ਦੇਖ ਲੈਨੇ ਘਰ। ਸੋ ਦੇਖੋ ਵੀ ਡੋਰ ਟੂ ਡੋਰ ਜਿਹੜੇ ਆ ਫ਼ਿਰੋਜ਼ ਖਾਨ ਜੀ ਜਿਹੜਾ ਸਮਾਨ ਜਿਹੜਾ ਆ ਜ਼ਰੂਰਤਮੰਦ ਪਰਿਵਾਰਾਂ ਨੂੰ
ਮੈਂ ਦੇਖ ਲਿਆ ਜੀ, ਦੇਖ ਲਿਆ ਜੀ, ਦੇਖ ਲਿਆ।
ਆ ਸਾਰੀ ਟੀਮ ਉਹਨਾਂ ਦੀ ਨਾਲ ਆਈ ਆ ਡੇਰਾ ਬਾਬਾ ਨਾਨਕ ਦੇ ਲਾਗੇ ਪਿੰਡ ਠੇਠ ਜਿਹੜੇ ਆ, ਔਰ ਉਹਨਾਂ ਦੇ ਨਾਲ ਪ੍ਰਿੰਸ ਮਲੇਸ਼ੀਆ ਜੀ ਜਿਹੜੇ ਆ ਉਹ ਵੀ ਪਹੁੰਚੇ ਆ ਤੇ ਵਿੱਕੀ ਚੌਹਾਨ ਜੀ ਵੀ ਪਹੁੰਚੇ ਆ ਔਰ ਹੋਰ ਵੀ ਉਹਨਾਂ ਦੀ ਟੀਮ ਦੇ ਮੈਂਬਰ ਜਿਹੜੇ ਆ ਉਹ ਪੂਰੇ ਨਾਲ ਸਾਥ ਦੇ ਰਹੇ ਆ ਔਰ ਡੋਰ ਟੂ ਡੋਰ ਜਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਹਰ ਇੱਕ ਜਗ੍ਹਾ ਤੇ। ਸੋ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਹੜ੍ਹਾਂ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਸੀ ਔਰ ਜਿੰਨਾ ਵੀ ਉਹਨਾਂ ਕੋ ਹੋ ਰਿਹਾ ਆ ਉਹ ਸਾਰੇ ਆਪਣਾ ਜਿਹੜਾ ਆ ਘਰ ਘਰ ਜਾ ਕੇ ਜਿਹੜੇ ਲੋਕਾਂ ਨੂੰ ਲੋੜ ਆ ਸਮਾਨਾਂ ਦੀ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਆ ਉਹਨੂੰ ਪੂਰਾ ਕਰ ਰਹੇ ਆ।
ਜਿੱਥੇ Punjab ਦੇ ਵਿੱਚ ਹੜ੍ਹਾਂ ਦੀ ਮਾਰ ਪਈ ਤਾਂ ਹਰ ਬੰਦਾ ਕਿਤੇ ਨਾ ਕਿਤੇ ਮਦਦ ਕਰਨ ਲਈ ਪਹੁੰਚਿਆ, ਉੱਥੇ ਹੀ ਜਾਣੇ ਮਾਨੇ ਸਿੰਗਰ Punjab ਦੇ ਫ਼ਿਰੋਜ਼ ਖਾਨ ਜੀ ਵੀ ਅੱਜ ਜਿਹੜਾ ਵਾ ਲੋਕਾਂ ਦੀ ਜ਼ਰੂਰਤ ਲਈ ਸਮਾਨ ਲੈ ਕੇ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਨੇ।
ਚਲੋ ਬਸ ਕਰੋ, ਲਿਆ। ਚਲੋ
ਸੋ ਘਰਾਂ ਦੇ ਵਿੱਚ ਕੁਝ ਅਲੱਗ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਕੰਮ ਆਉਣਗੀਆਂ, ਜਿਵੇਂ ਕਿ ਇਹ ਡਿਨਰ ਸੈੱਟ ਹੋ ਗਏ, ਕੰਬਲ ਹੋ ਗਏ, ਦਵਾਈਆਂ ਹੋ ਗਈਆਂ, ਕਿਉਂਕਿ ਰਾਸ਼ਨ ਦੀ
ਇੱਕ ਹੋਰ ਦੇ ਦੇ, ਇੱਕ ਹੋਰ ਦੇ ਦੇ। ਮੈਂ ਹੁਣ ਦੇ ਕੇ ਹਟਿਆ।
ਪਹੁੰਚ ਚੁੱਕਿਆ ਹੈ। ਸੋ ਫ਼ਿਰੋਜ਼ ਖਾਨ ਹੋਰਾਂ ਨੇ ਅੱਜ ਜਿਹੜਾ ਵਾ ਆਪਣੀ ਟੀਮ ਦੇ ਨਾਲ ਜਿਹੜਾ ਵਾ ਔਰ ਨਾਲ ਦੀ ਨਾਲ ਪ੍ਰਿੰਸ ਮਲੇਸ਼ੀਆ ਜੀ ਪਹੁੰਚੇ ਨੇ।
ਆ ਲੈ ਪੁੱਤ ਓਏ,
ਸੋ ਉਹਨਾਂ ਨੇ ਵੀ ਆ ਕੇ ਇੱਥੇ ਵੱਡੇ ਪੱਧਰ ਤੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ।
ਇੱਕ ਦੇ ਦੇ,
ਤੁਸੀਂ ਆਪ ਵੇਖ ਸਕਦੇ ਹੋ ਕਿ ਅੱਜ ਕੋਈ ਕਮ ਸੇ ਕਮ ਪੰਜੀ ਤਰੀਕ ਦੀ ਬਾੜ ਆਈ ਹੋਈ ਹੈ ਤੇ ਹੁਣ ਜਿਹੜਾ ਵਾ ਮਹੀਨੇ ਦੇ ਕਰੀਬ ਜਿਹੜਾ ਹੋਣ ਤੇ ਆ ਰਿਹਾ, ਪਰ ਕਿਤੇ ਨਾ ਕਿਤੇ ਜ਼ਰੂਰਤਾਂ ਜਿਹੜੀਆਂ ਅੱਜ ਵੀ ਨੇ ਔਰ ਪਾਣੀ ਤੋਂ ਬਾਅਦ ਵੀ ਲੋਕ ਜਿਹੜੇ ਲੋੜਵੰਦ ਜਿਹੜੇ ਨੇ।
ਦੇ ਦੇ ਹੋਰ। ਕੁਛ ਨਹੀਂ ਹੁੰਦਾ, ਇੱਕ ਮਿੰਟ, ਇੱਕ ਕੱਢ ਦੇ ਯਾਰ, ਕੱਢ ਦੇ।